ਅਨਿਕਾ, ਕੀ ਹੋਇਆ? ਬੜੀ ਸੁਸਤ ਲੱਗਦੀ ਪਈ ਹੈ ਕਿੰਨੇ ਦਿਨਾਂ ਤੋਂ।
ਬਸ ਮਨ ਉਦਾਸ ਜਿਹਾ ਹੋਇਆ ਪਿਆ, ਦਿਲ ਨਹੀਂ ਲੱਗਦਾ ਪਿਆ ਸੀ।
ਕਿਉਂ, ਕੀ ਹੋਇਆ?
ਵੀਰੇ ਘਰ ਜਾਣ ਦਾ ਦਿਲ ਕਰਦਾ ਪਿਆ ਸੀ, ਪਰ ਉੱਥੇ ਜਾ ਕੇ ਵੀ ਕੀ ਕਰਨਾ? ਨਾ ਉਹਦਾ ਫੋਨ ਆਇਆ, ਨਾ ਕਦੀ ਭਰਜਾਈ ਨੇ ਫੋਨ ਕੀਤਾ ਕਿ ਆ ਜਾ, ਦੋ ਚਾਰ ਦਿਨ ਰਹਿ ਹੀ ਜਾ।
ਅਨਿਕਾ, ਕਿਉਂ ਮਨ ਖਰਾਬ ਕਰੀ ਜੰਨੀ ਹੈ? ਮੈਂ ਵੀ ਤਾਂ ਆਪਣਾ ਮਨ ਮਾਰਿਆ ਹੀ ਹੋਇਆ। ਨਾ ਮੇਰੇ ਭਰਾ ਨੇ ਫੋਨ ਕੀਤਾ, ਨਾ ਮੇਰੀ ਭੈਣ ਕਰਦੀ ਹੈ।
ਯਾਦ ਆ ਤੁਹਾਨੂੰ ਜਦੋਂ ਸਾਡਾ ਕੰਮ ਸੈੱਟ ਸੀਗਾ, ਸਾਨੂੰ ਕਿੰਨੇ ਫੋਨ ਆਉਂਦੇ ਸੀਗੇ? ਕਦੀ ਕੋਈ ਤੁਰਿਆ ਰਹਿੰਦਾ ਸੀ, ਕਦੀ ਕੋਈ ਤੁਰਿਆ ਰਹਿੰਦਾ ਸੀ। ਜਦੋਂ ਦਾ ਤੁਹਾਡਾ ਕੰਮ ਬੰਦ ਹੋਇਆ, ਆਣਾ ਤਾਂ ਦੂਰ, ਫੋਨ ਵੀ ਨਹੀਂ ਕਰਦੇ ਕਿ ਕਿਤੇ ਲੋੜ ਨਾ ਪੈ ਜਾਵੇ ਸਾਡੀ।
ਹਾਂ ਅਨਿਕਾ, ਗੱਲ ਤਾਂ ਤੂੰ ਸਹੀ ਕਹਿ ਰਹੀ ਹੈ।
ਜਦ ਮੈਂ ਫੋਨ ਕਰਦੀ ਆ ਤੇ ਮੇਰਾ ਫੋਨ ਵੀ ਨਹੀਂ ਚੁੱਕਦੇ। ਦਸ ਦਸ ਕੋਲਾਂ ਕਰਦੀ ਆ। ਜੇ ਬੰਦੇ ਨੂੰ ਨਹੀਂ ਪਤਾ ਲੱਗਦਾ, ਬੈਕ ਕਾਲ ਤਾਂ ਕਰ ਹੀ ਸਕਦਾ ਵਾ। ਕਦੀ ਦੁਬਾਰਾ ਬੈਕ ਕਾਲ ਨਹੀਂ ਕੀਤੀ ਹੈਗੀ ਕਿ ਕਿਤੇ ਪੈਸੇ ਉਧਾਰੇ ਹੀ ਨਾ ਮੰਗ ਲਵੇ। ਸਾਰਾ ਪੈਸੇ ਦਾ ਹੀ ਕਮਾਲ ਆ। ਸਾਰੇ ਤਾਂ ਹੀ ਇੱਜ਼ਤ ਕਰਦੇ ਆ ਜਦ ਦੋ ਪੈਸੇ ਕੋਲ ਹੋਣ। ਜਦ ਬੰਦਾ ਵਿਹਲਾ ਹੋਵੇ ਨਾ ਜਾਂ ਪੈਸੇ ਨਾ ਹੋਣ, ਕੋਈ ਮੂੰਹ ਨਹੀਂ ਲਾਉਂਦਾ ਹੈਗਾ।
ਅਨਿਕਾ, ਸਹੀ ਗੱਲ ਹੈ। ਮੈਂ ਵੀ ਤੇਰੇ ਕੋਲ ਨਾ ਕਿੰਨੇ ਦਿਨਾਂ ਦੀ ਇੱਕ ਗੱਲ ਲੁਕੋ ਕੇ ਰੱਖੀ ਹੋਈ ਹੈ।
ਅੱਛਾ, ਉਹ ਕਿਹੜੀ?
ਅਨਿਕਾ, ਥੋੜੇ ਦਿਨ ਪਹਿਲਾਂ ਨਾ ਮੈਂ ਵੀ ਤੇਰੇ ਵਾਂਗੂ ਆਪਣੀ ਭੈਣ ਨੂੰ ਫੋਨ ਕੀਤਾ ਸੀਗਾ। ਤੇਰਾ ਫੋਨ ਕੀਤੇ ਉਹਨੂੰ, ਉਹਨੇ ਇੱਕ ਫੋਨ ਨਹੀਂ ਚੱਕਿਆ ਮੇਰਾ।
ਅੱਛਾ।
ਹੋਰ ਕੀ ਅਨਿਕਾ, ਮੈਂ ਤੈਨੂੰ ਤਾਂ ਨਹੀਂ ਇਹ ਗੱਲ ਕੀਤੀ ਕਿ ਤੂੰ ਕੀ ਸੋਚੂਗੀ ਮੇਰੀ ਭੈਣ ਬਾਰੇ, ਤੇਰੇ ਮਨ 'ਚ ਵੀ ਗਲਤ ਖਿਆਲ ਆਊਗੇ ਉਹਦੇ ਬਾਰੇ।
ਨਾ ਨਾ, ਗਲਤ ਖਿਆਲ ਕੀ ਆਣੇ? ਮੇਰੇ ਭਰਾ ਨੇ ਕਿਹੜਾ ਚੱਕਿਆ ਵਾ? ਸਭ ਪੈਸੇ ਦਾ ਖੇਲ ਆ। ਜਦ ਦੋ ਪੈਸੇ ਕੋਲ ਹੋਣ ਤਾਂ ਹੀ ਰਿਸ਼ਤੇਦਾਰੀ ਆ, ਤਾਂ ਹੀ ਰਿਸ਼ਤੇ ਬਣਦੇ ਆ। ਜਦ ਬੰਦੇ ਕੋਲ ਪੈਸਾ ਨਾ ਨਾ ਹੋਵੇ, ਸਾਰੇ ਦੂਰ ਹੋ ਜਾਂਦੇ ਆ। ਨਾਲੇ ਮੈਂ ਕਾਹਤੇ ਗੁੱਸਾ ਕਰਨਾ ਕਿ ਤੁਹਾਡੀ ਭੈਣ ਨੇ ਫੋਨ ਨਹੀਂ ਚੱਕਿਆ? ਮੇਰੇ ਭਰਾ ਨੇ ਕਿਹੜਾ ਫੋਨ ਚੱਕਿਆ ਸੀ? ਮੇਰਾ ਵੀ ਤਾਂ ਤੁਹਾਡੇ ਵਾਲਾ ਹੀ ਹਾਲ ਆ। ਭੈਣ ਭਰਾ ਉਦੋਂ ਤੱਕ ਹੀ ਆ ਜੇ ਦੋ ਪੈਸੇ ਹੋਣ, ਮੁੜ ਕੇ ਨਹੀਂ ਕੋਈ ਪੁੱਛਦਾ। ਸਭ ਪੈਸੇ ਦਾ ਹੀ ਖੇਲ ਆ, ਕੋਈ ਨਹੀਂ ਪੁੱਛਦਾ, ਚਾਹੇ ਕੋਈ ਢਿੱਡੋਂ ਜੰਮਿਆ ਹੋਵੇ।
ਅਨਿਕਾ, ਸਹੀ ਗੱਲ ਹੈ। ਮਾਂ ਪਿਓ ਤੋਂ ਸਿਵਾਏ ਨਾ ਕੋਈ ਵੀ ਨਹੀਂ ਪੁੱਛਦਾ, ਸਭ ਪੈਸੇ ਦਾ ਹੀ ਖੇਡ ਹੈ। ਅਨਿਕਾ, ਮਾਂ ਪਿਓ ਸਹੀ ਕਹਿੰਦੇ ਹੈ, ਜਦੋਂ ਤੱਕ ਅਸੀਂ ਹੈ ਨਾ ਉਦੋਂ ਤੱਕ ਹੀ ਰਿਸ਼ਤੇਦਾਰ ਹੈ, ਨਹੀਂ ਤਾਂ ਰਿਸ਼ਤਾ ਸਿਰਫ ਪੈਸੇ ਦਾ ਹੀ ਰਹਿ ਜਾਂਦਾ ਬਾਅਦ ਵਿੱਚ।
ਕੋਈ ਨਾ, ਸਾਰੇ ਭੁੱਲ ਗਏ, ਭੁੱਲ ਜਾਣ ਦੋ, ਇੱਕ ਦਿਨ ਸਾਰੇ ਯਾਦ ਕਰਨਗੇ। ਦੋ ਪੈਸੇ ਤਾਂ ਆਉਣ ਦੋ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪਲੀਜ਼ ਦੀਪੂ ਦੇ ਪੇਜ ਨੂੰ ਵੀ ਫੋਲੋ ਕਰਿਓ। ਧੰਨਵਾਦ।